ਸੱਤ ਸਟੇਟਾਂ ਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਅਸੀਂ ਹੁਣ ਤੱਕ ਗਿਆਰਾਂ ਸੌ ਪੱਚੀ ਇਹੋ ਜਿਹੇ ਜੰਗਲ ਲਗਾ ਚੁੱਕੇ ਹਾਂ ਜੀ।
ਹੂੰ।
ਅਸੀਂ ਮਹੀਨੇ ਦੇ ਵਿੱਚ ਤੀਹ ਫੋਰੈਸਟ ਤਾਂ ਆਮ ਹੀ ਲਗਾ ਲੈਂਦੇ ਆਮ ਪਲਾਂਟੇਸ਼ਨ ਨਾਲੋਂ। ਇਹਨਾਂ ਵਿੱਚ ਤੀਹ ਗੁਣਾ ਵੱਧ ਆਕਸੀਜਨ ਛੱਡਦੇ ਨੇ ਤੇ ਤੀਹ ਗੁਣਾ ਵੱਧ ਹੀ ਪ੍ਰਦੂਸ਼ਣ ਕਵਰ ਕਰਦੇ ਨੇ।
ਹੂੰ।
ਸਿਰਫ ਤੇ ਸਿਰਫ ਡੇਢ ਸਾਲ ਤੁਸੀਂ ਇਹਨੂੰ ਪਾਣੀ ਪਾਣਾ, ਥੋੜੀ ਜਿਹੀ ਇਹਦੀ ਟੇਕ ਕੇਅਰ ਕਰਨੀ, ਜਿਵੇਂ ਨਵੇਂ ਬੱਚੇ ਜੰਮੇ ਦੀ ਅਸੀਂ ਟੇਕ ਕੇਅਰ ਕਰਦੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੁਪਕਾ ਪਾਣੀ ਵੀ ਪਾਉਣ ਦੀ ਲੋੜ ਨਹੀਂ ਹੈ, ਸੈਲਫ ਸਸਟੇਨੇਬਲ ਹੋ ਜਾਂਦਾ। ਏਰੀਆ ਦੇ ਵਿੱਚ ਸਾਢੇ ਪੰਜ ਸੌ ਬੂਟੇ ਉਸ ਇਲਾਕੇ ਦੀਆਂ ਰਵਾਇਤੀ ਪ੍ਰਜਾਤੀਆਂ ਜਿਹੜੀਆਂ ਉਸ ਇਲਾਕੇ ਦੀਆਂ ਪ੍ਰਜਾਤੀਆਂ ਨੇ, ਉਹਨਾਂ ਦਾ ਇੱਕ ਡੈਂਸ ਰੂਪ ਅਸੀਂ ਲਗਾਉਂਦੇ ਇਹਦੇ ਵਿੱਚ ਚਾਰ ਲੇਅਰਸ ਨਾਲ ਬੂਟੇ ਲੱਗਦੇ ਨੇ ਜੀ।
ਪੰਜ ਪੰਜ ਮਿੰਟ। ਜੀ। ਜੀ। ਹਾਂ।
ਸਭ ਤੋਂ ਉੱਪਰ ਜਾਣ ਵਾਲੇ ਜਿਹੜੇ ਇੱਥੋਂ ਦੇ, ਜਿਵੇਂ ਮੰਨ ਲਓ ਅਸੀਂ ਜਲੰਧਰ 'ਚ ਖੜੇ ਹਾਂ, ਜਲੰਧਰ ਦੇ ਵਿੱਚ ਅਰਜਨ ਲਾਵਾਂਗੇ, ਬਹੇੜਾ ਲਾਵਾਂਗੇ, ਸਿੰਮਲ ਲਾਵਾਂਗੇ।
ਜੀ।
ਫਿਰ ਉਸ ਤੋਂ ਥੱਲੇ ਵਾਲੇ ਉਹਨਾਂ ਨੂੰ ਅਸੀਂ ਟਰੀ ਲੈਵਲ ਕਹਿੰਦੇ ਹਾਂ। ਕੁਦਰਤ ਦੇ ਵਿੱਚ ਚਲੋ ਇਦਾਂ ਲੈਵਲ ਨਹੀਂ ਬਣਾਏ, ਪਰ ਅਸੀਂ ਆਪਣੇ ਸਮਝ ਵਾਸਤੇ ਬਣਾਏ ਨੇ।
ਜੀ।
ਉਸ ਤੋਂ ਥੱਲੇ ਵਾਲੇ ਜਿਹੜੇ ਉਹਨਾਂ ਦੇ ਛਾਂ 'ਚ ਪਲਦੇ ਨੇ, ਜਿਵੇਂ ਨਿੰਮ ਹੈ, ਪਿੱਪਲ ਹੈ, ਅੰਬ ਹੈ, ਆੜੂ ਹੈ, ਆਪਣਾ ਆਪਣਾ ਫਰੂਟਸ ਵਾਲਿਆਂ ਦੇ ਵਿੱਚ ਫਲਸ ਹੈ, ਜਾਮਣ ਨੇ। ਫਿਰ ਉਹਦੇ ਹੋਰ ਥੱਲੇ ਸ਼ਹਿਤੂਤ ਹੈ, ਆਪਣਾ ਸੁਹੰਜਣ ਹੈ, ਅਮਲਤਾਸ ਹੈ ਜਿਨ੍ਹਾਂ 'ਚ ਫੁੱਲ ਆਉਂਦੇ ਆ, ਕਦਮ ਹੈ, ਕਚਨਾਰ ਹੈ, ਇਹ ਲਗਾਉਂਦੇ। ਫਿਰ ਥੱਲੇ ਜਿਹੜੇ ਸਭ ਸਾਰਿਆਂ ਦੀ ਛਾਂ 'ਚ ਅੰਡਰ ਸਟੋਰੀ ਜਿਹਨੂੰ ਕਹਿੰਦੇ ਆ, ਸ਼ਰਬਸ ਕਹਿੰਦੇ ਆ, ਉਹਦੇ 'ਚ ਅੱਕ ਹੈ, ਕਰੌਂਦਾ ਹੈ, ਮਲੇ ਬੇਰ ਨੇ ਜਿਹੜੇ ਵਿਲੁਪਤ ਹੋ ਗਏ, ਦਿਖਦੇ ਹੀ ਨਹੀਂ। ਪੰਜਾਬ ਦਾ ਸਟੇਟ ਟਰੀ ਹੈ ਟਾਹਲੀ, ਉਹ ਹੁਣ ਆਮ ਤੌਰ ਤੇ ਪਹਿਲਾਂ ਦਿਖ ਜਾਂਦੀਆਂ ਸੀ, ਹੁਣ ਦਿਖਦੀਆਂ ਹੀ ਨਹੀਂ।
ਜੀ।
ਸੋ ਅਸੀਂ ਸਾਡੀ ਕੋਸ਼ਿਸ਼ ਹੈ ਇਸ ਪ੍ਰੋਜੈਕਟ ਨਾਲ ਇੱਕ ਤਾਂ ਇਹ ਸਾਰੀਆਂ ਪ੍ਰਜਾਤੀਆਂ ਨੂੰ ਅਸੀਂ ਵਾਪਸ ਲੈ ਕੇ ਆਈਏ। ਦੂਸਰਾ ਜਿਹੜੀ ਅਸੀਂ ਵਿਧੀ ਵਰਤਦੇ ਹਾਂ ਵੀਰ ਜੀ, ਇਹਦੀ ਖਾਸੀਅਤ ਇਹ ਹੈ ਕਿ ਦਸ ਗੁਣਾ ਤੇਜ਼ੀ ਨਾਲ ਵੱਧਦੇ ਨੇ, ਤੀਹ ਗੁਣਾ, ਥਰਟੀ ਟਾਈਮਸ ਕਹਿ ਰਿਹਾ ਮੈਂ, ਤੀਹ ਪਰਸੈਂਟ ਨਹੀਂ ਕਹਿ ਰਿਹਾ, ਤੀਹ ਗੁਣਾ ਵੱਧ ਘਣੇ ਹੋਣ ਕਰਕੇ ਆਮ ਪਲਾਂਟੇਸ਼ਨ ਨਾਲੋਂ ਇਹਨਾਂ ਵਿੱਚ ਤੀਹ ਗੁਣਾ ਵੱਧ ਆਕਸੀਜਨ ਛੱਡਦੇ ਨੇ ਤੇ ਤੀਹ ਗੁਣਾ ਵੱਧ ਹੀ ਪ੍ਰਦੂਸ਼ਣ ਕਵਰ ਕਰਦੇ ਨੇ।
ਜੀ। ਹੂੰ।
ਸਿਰਫ ਤੇ ਸਿਰਫ ਡੇਢ ਸਾਲ ਤੁਸੀਂ ਇਹਨੂੰ ਪਾਣੀ ਪਾਣਾ, ਥੋੜੀ ਜਿਹੀ ਇਹਦੀ ਟੇਕ ਕੇਅਰ ਕਰਨੀ, ਜਿਵੇਂ ਨਵੇਂ ਬੱਚੇ ਜੰਮੇ ਦੀ ਅਸੀਂ ਟੇਕ ਕੇਅਰ ਕਰਦੇ ਹਾਂ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਤੁਪਕਾ ਪਾਣੀ ਵੀ ਪਾਉਣ ਦੀ ਲੋੜ ਨਹੀਂ ਹੈ, ਸੈਲਫ ਸਸਟੇਨੇਬਲ ਹੋ ਜਾਂਦਾ। ਸੱਤ ਸਟੇਟਾਂ ਤੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਅਸੀਂ ਹੁਣ ਤੱਕ ਗਿਆਰਾਂ ਸੌ ਪੱਚੀ ਇਹੋ ਜਿਹੇ ਜੰਗਲ ਲਗਾ ਚੁੱਕੇ ਹਾਂ ਜੀ।
ਹੂੰ।
ਤੇ ਬੜੇ ਮਤਲਬ ਮੈਂ ਖੁਸ਼ੀ ਜ਼ਾਹਿਰ ਕਰਦਾ ਵੀ ਅਸੀਂ ਨਾ ਇੱਕ ਆਪਣੇ ਮੋਟੋ ਰੱਖਿਆ ਵੀ "A forest a day keeps climate change away."
ਹਾਂ।
ਸੋ ਜਿਸ ਸਪੀਡ ਨਾਲ ਸਾਨੂੰ ਹੁੰਗਾਰਾ ਮਿਲ ਰਿਹਾ, ਖਾਸ ਤੌਰ ਤੇ ਪੰਜਾਬ ਦੇ ਵਿੱਚ ਤੇ ਬਾਕੀ ਜਗ੍ਹਾ ਤੋਂ ਵੀ, ਆ ਤੁਹਾਡੇ ਵਰਗੇ ਐਨ ਆਰ I ਵੀਰ ਤੇ ਅਹ, ਆਪਣੇ ਰੰਧਾਵਾ ਮਸੰਦਾ ਵਰਗੇ ਪਿੰਡਾਂ ਦਾ ਜਿਹੜਾ ਸਾਥ ਮਿਲਿਆ, ਸਕੂਲਾਂ ਕਾਲਜਾਂ ਦਾ ਜਿਹੜਾ ਸਾਥ ਮਿਲਿਆ, ਅਸੀਂ ਮਹੀਨੇ ਦੇ ਵਿੱਚ ਤੀਹ ਫੋਰੈਸਟ ਤਾਂ ਆਮ ਹੀ ਲਗਾ ਲੈਂਦੇ।
ਜੀ।
ਇੱਕ ਫੋਰੈਸਟ ਤੋਂ ਮੇਰਾ ਭਾਵ ਸਾਢੇ ਪੰਜ ਸੌ ਰੁੱਖ ਹੈ, ਜਿਹੜਾ ਸੱਤ ਅੱਠ ਮਰਲੇ ਦੀ ਜ਼ਮੀਨ ਦੇ ਵਿੱਚ ਆਰਾਮ ਨਾਲ ਆ ਜਾਂਦਾ।
ਹੂੰ।
ਜੀ।
ਸੋ ਨਾਰਮਲੀ ਜਿਹੜੇ ਇਹ ਵੀਡੀਓ ਦੇਖ ਰਹੇ ਐਨ ਆਰ ਆਈਜ਼ ਖਾਸ ਕਰਕੇ, ਅ, ਸਾਡੇ ਇਹ ਇਸ਼ੂਜ਼ ਬਹੁਤ ਵਾਰ ਆਉਂਦਾ ਕਿ ਜ਼ਮੀਨਾਂ ਜਿਹੜੀਆਂ ਆ, ਉਹਨਾਂ ਦੇ ਉੱਤੇ ਦਾਅਵੇਦਾਰੀਆਂ ਬਾਹਰ ਬੈਠੀਆਂ ਦੀਆਂ ਸਾਨੂੰ ਚਿੰਤਾ ਚ ਪਾ ਜਾਂਦੀਆਂ।
ਜੀ।
ਬੰਦਾ ਕਹਿੰਦਾ ਸ਼ਰੀਕ ਨੇ ਦੱਬ ਲਈ, ਉਹਨੇ ਦੱਬ ਲਈ, ਵਾਹੁਣ ਵਾਲੇ ਨੇ ਦੱਬ ਲਈ, ਇਹਨੇ ਦੱਬ ਲਈ, ਦੱਬ ਕੇ ਛੱਡੋ, ਇਹਦਾ ਖੇੜਾ ਮੁਕਾਓ, ਇਹਨੂੰ ਵੇਚੋ। ਬਹੁਤ ਵਾਰ ਇਹ ਗੱਲ ਜਿਹੜੀ ਆ ਤੁਸੀਂ ਸੁਣਦੇ ਹੋ, ਦੇਖਦੇ ਹੋ, ਖੁਦ ਹੀ ਅਹ, ਤੁਹਾਨੂੰ ਮਾਯੂਸੀ ਜਿਹੜੀ ਜਦੋਂ ਫਿਰ ਟੁੱਟਦਾ ਲਿੰਕ ਜਿਹੜਾ ਨੈਚੁਰਲੀ ਪਰਿਵਾਰਾਂ ਦਾ ਟੁੱਟ ਜਾਂਦਾ, ਜ਼ਮੀਨ ਦੇ ਨਾਲ ਬੱਝੇ ਲੋਕ ਆ ਆਪਾਂ।
ਜੀ।
ਸੋ ਇਸ ਤਰ੍ਹਾਂ ਦੇ ਪ੍ਰੋਜੈਕਟ ਨੈਚੁਰਲੀ ਇੱਕ ਕਿਸਮ ਦਾ ਰਾਹਤ ਵੀ ਦੇ ਸਕਦੇ ਨੇ ਕਿ ਜਿੱਥੇ ਤੁਸੀਂ ਕੁਦਰਤ ਦੇ ਨਾਲ ਅ, ਅ, ਜੁੜ ਗਏ, ਖਾਸ ਕਰਕੇ ਦੁਆਬੇ ਦੇ ਵਿੱਚ ਸਾਡੇ ਤਾਂ ਹਾਲੇ ਇੰਨੇ ਹੈ ਹੀ ਨਹੀਂ।
ਜੀ।
ਹਾਂਜੀ, ਸੋ ਇਸ ਤਰ੍ਹਾਂ ਦਾ ਪ੍ਰੋਜੈਕਟ ਜੇ ਕੋਈ ਲਾਉਣਾ ਚਾਹੇ, ਬਾਹਰੋਂ ਦੇਖਦੇ ਆ, ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰੇ?
ਜੀ, ਸਾਡੇ ਅ, ਜਿਹੜੀ ਇੰਡੀਆ ਦੀ ਟੀਮ ਹੈ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਜਦੋਂ ਤੁਹਾਡਾ ਫੇਰਾ ਲੱਗੇ, ਗੇੜਾ ਲੱਗੇ ਪੰਜਾਬ ਦੇ ਵਿੱਚ, ਸਾਡਾ ਨੰਬਰ ਹੈ ਅੱਠ ਚਾਰ ਦੋ ਸੱਤ ਤਿੰਨ ਇੱਕ ਨੌਂ ਦੋ ਛੇ ਅੱਠ ਜਾਂ ਸਾਡੀ ਜਿਹੜੀ website ਹੈ EcoSikh dot org, ਉੱਥੋਂ ਤੁਸੀਂ ਇੱਕ ਮੈਸੇਜ ਕਰਨਾ ਹੈ, ਇੱਕ ਈਮੇਲ ਕਰਨੀ ਹੈ ਸਾਨੂੰ, ਤੇ ਅਸੀਂ ਜਿਵੇਂ ਤੁਹਾਡੇ ਕੋਲ ਆਏ ਹਾਂ, ਅਸੀਂ ਪਹੁੰਚ ਜਾਣਾ।
ਜੀ। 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 ਬਿਲਕੁਲ। ਸਾਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਕਿ ਇਸ ਸਾਰੇ ਦੇ ਵਿੱਚ ਅਮ, ਇਹਨਾਂ ਨੇ ਪ੍ਰੈਜੈਂਟੇਸ਼ਨ ਕੀਤੀ। ਅਸੀਂ ਆਪਣੇ ਪਿੰਡ ਦੇ ਜਿਹੜੇ ਸਾਡੀ ਪੰਚਾਇਤ ਦੇ ਪਿੰਡ ਦੇ ਪਤਵੰਤੇ ਸੱਜਣ ਐਨ ਆਰ ਆਈਜ਼ ਜਿਹੜੇ, ਉਹਨਾਂ ਨੂੰ ਸ਼ਾਮਲ ਕਰਕੇ ਮਤਾ ਪਾਸ ਕਰਕੇ ਹੁਣ ਗਾਂਹ ਪ੍ਰੋਜੈਕਟ ਤੁਸੀਂ ਇਨ ਵਰਕ ਦੇਖੋਗੇ ਨਾ ਜੀ, ਜਿਹੜੀ ਅਸੀਂ ਆਪਣੇ ਪਿੰਡ ਦੇ ਵੱਲੋਂ ਪ੍ਰੂਵ ਕਰਾਉਣ ਜਾ ਰਹੇ ਹਾਂ, ਇੱਕ ਹੋਰ ਜ਼ਮੀਨ ਵੀ ਜਿਹੜੀ ਅਸੀਂ ਦੇਣੀ ਆ। ਸੋ ਇਸ ਦੇ ਉੱਤੇ ਕੱਖਾਂ ਤੋਂ ਕਿੱਦਾਂ ਸਾਡੇ ਅਸਲ 'ਚ ਜਿਹੜੇ ਲੱਖ ਆ ਸਾਡੇ ਕੁਦਰਤ ਨੇ ਸਾਨੂੰ ਅਹ, ਜਿਹੜੇ ਦਿੱਤੇ, ਧਰਤੀ ਬਨਸਪਤੀ ਜਿਹੜੀ ਆ ਉਹਦੇ ਨਾਲ ਜੁੜਾਂਗੇ। ਇੰਡਸਟਰੀ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਚਾਰੋਂ ਪਾਸੇ ਸਾਡੇ ਪ੍ਰਦੂਸ਼ਣ ਹੈ ਇਸ ਪਿੰਡ ਦੇ ਆਸ-ਪਾਸ। ਸੋ ਅਸੀਂ ਇਸ ਤੋਂ ਥੋੜਾ ਬਚਣ ਦੇ ਲਈ ਅ, ਜਿਹੜਾ ਇੱਧਰ ਨੂੰ ਨਾਲ ਆਏ ਆ। ਸੋ ਅਪਡੇਟ ਤੁਹਾਨੂੰ ਨੈਚੁਰਲੀ ਦਿੰਦੇ ਰਵਾਂਗੇ ਤੇ ਨਾਲ ਦੇ ਨਾਲ ਅਸੀਂ ਰੇਡੀਓ ਸਪਾਈਸ ਦੇ ਉੱਤੇ ਤੁਹਾਡੇ ਟੋਟਲ ਇਸ ਪ੍ਰੋਡਕਟ ਨਾਲ ਜੁੜਦਾ EcoSikh ਦਾ ਲਿੰਕ ਕੰਟੈਕਟ ਵੀਡੀਓ ਦੇ ਵਿੱਚ ਅਸੀਂ ਅੱਗੇ, ਤਾਂ ਕਿ ਤੁਸੀਂ ਵੀ ਆਪਣੇ ਤੌਰ ਦੇ ਉੱਤੇ ਜਿਵੇਂ ਅਸੀਂ ਚੱਲ ਕੇ ਖਹਿਰੇ ਮਾਝੇ ਗਏ, ਪਹਿਲੋਂ ਦੇਖਿਆ ਪ੍ਰੋਜੈਕਟ, ਤੁਸੀਂ ਵੀ ਜਾ ਕੇ ਦੇਖੋ, ਦੇਖਣ ਦੇ ਬਾਅਦ ਡਿਸਾਈਡ ਕਰੋ, ਕਿਉਂਕਿ ਤੁਸੀਂ ਜਦੋਂ ਪੰਚਾਇਤਾਂ ਨੂੰ, ਪਿੰਡ ਵਾਲਿਆਂ ਨੂੰ ਇਨਵੋਲਵ ਕਰਨਾ, ਇਹ ਜ਼ਿੰਮੇਵਾਰੀ ਵਾਲਾ ਕੰਮ ਹੈ।
ਜ਼ਰੂਰ।
ਸੋ ਅਸੀਂ ਨੈਚੁਰਲੀ ਤਸੱਲੀ ਅਸੀਂ ਮਹਿਸੂਸ ਕੀਤੀ। ਪਿੰਡ ਵਾਲੇ ਜਿਨ੍ਹਾਂ ਨੇ ਬਹੁਤ ਇੱਥੇ ਪੌਦੇ ਲਾਏ, ਉਹਨਾਂ ਨੂੰ ਨਾਲ ਲੈ ਕੇ ਗਏ। ਸੋ ਆਪਣੇ ਪਿੰਡ ਦੇ ਵਿੱਚ ਤੁਹਾਡੇ ਵੀ ਇਸ ਤਰ੍ਹਾਂ ਦੇ ਪ੍ਰੋਜੈਕਟ ਨਾਲ ਜੁੜੇ ਲੋਕ ਹੋਣਗੇ, ਉਹਨਾਂ ਨਾਲ ਲੈ ਕੇ ਤੁਸੀਂ EcoSikh ਦਾ ਹਿੱਸਾ ਬਣ ਸਕਦੇ ਹੋ। ਧੰਨਵਾਦ। ਦੇਖਦੇ ਰੇਡੀਓ ਸਪਾਈਸ ਤੇ ਨਵਤੇਜ ਰੰਧਾਵਾ।